ਹਾਂਜੀ ਵਿਊਵਰ, ਇਹ ਆ ਸਾਡਾ ਨਵਾਂ family member three burner ਚੁੱਲ੍ਹਾ। ਸੋ ਦੀਵਾਲੀ ਤੇ ਸੋਚਿਆ ਵੀ ਕੋਈ ਨਾ ਕੋਈ ਨਵਾਂ ਮਹਿਮਾਨ ਲੈ ਕੇ ਆਂਦਾ ਜਾਵੇ। ਸੋ ਇਹ ਹੈ ਸਾਡਾ ਫੈਮਿਲੀ ਮੈਂਬਰ, ਨਵਾਂ ਫੈਮਿਲੀ ਮੈਂਬਰ ਹੀ ਕਹਿ ਸਕਦੇ ਹਾਂ, ਜਿਹਦੇ ਤੇ ਸਾਰਾ ਕੁਝ ਬਣੂਗਾ ਤੇ ਖਾਵਾਂਗੇ। ਸੋ ਵਾਹਿਗੁਰੂ ਕਿਰਪਾ ਕਰਨ, ਮਿਹਨਤ ਦੀ ਕਮਾਈ ਵਿੱਚ ਵਾਧੇ ਕਰਨ। ਇਦਾਂ ਹੀ ਆਪਾਂ ਆਹ ਦੇਖੋ ਤੁਹਾਡੇ ਸਾਹਮਣੇ ਇਹ ਹੈਗਾ ਜੀ ਆਪਣਾ ਤਿੰਨ ਬਰਨਰ ਚੁੱਲ੍ਹਾ। ਆਹ ਇਹਦੀ ਅਸੈਸਰੀ ਹੈ ਜੀ, ਇੱਦਾਂ ਉੱਪਰ ਲੱਗ ਜੂ ਇੱਦਾਂ ਕਰਕੇ। ਤੇ ਹੁਣ ਕੋਈ ਵੀ ਮਹਿਮਾਨ ਆਵੇ ਤੇ ਆਪਾਂ ਤਿੰਨਾਂ ਬਰਨਰਾਂ ਤੇ ਮਿੰਟੋ ਮਿੰਟੀ ਜੋ ਮਰਜ਼ੀ ਬਣਾ ਸਕਦੇ ਹਾਂ। ਇਹ ਹੈ ਥ੍ਰੀ ਬਰਨਰ ਚੁੱਲ੍ਹਾ। ਧੰਨਵਾਦ ਜੀ।